ਅਸਰ ਜਿਹੜਾ ਜਿਹੜਾ ਗਰੋਹ ਫੜਿਆ ਕੀ ਆਪਦਾ ਮਾਲ ਹੈ ਇਹ ਜਿਹੜਾ ਗਰੋਹ ਹੈ ਇਹ ਕਾਫੀ ਲੰਮੇ ਸਮੇਂ ਤੋਂ ਫਰੀਪੁਰ ਸ਼ਹਿਰ ਦੇ ਵਿੱਚ ਵਕਫ ਵਕਫ ਥਾਵਾਂ ਤੇ ਇਹੇ ਵਾਰਦਾਤਾ ਕਰਦੇ ਸੀ ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ 'ਤੇ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਈ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ ਉਹਨਾਂ ਕੋਲੋਂ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਮੋਟਰਸਾਈਕਲ ਵਗੈਰਾ ਇਹ ਖੋਲ ਲੈਂਦੇ ਸੀ ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਐਕਟ ਕਰਦਾ ਸੀ ਸਾਡੇ ਸ਼ਹਿਰ ਜਿਹੜੀ ਸਬਜ਼ ਮੰਡੀ ਹੈ ਉੱਤੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਲੜ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ ਨਾਲੇ ਉਹਨਾਂ ਦੇ ਹਥਿਆਰਾਂ ਦੇ ਵਾਰ ਕਰਦੇ ਸੀ ਫਿਰ ਇੰਨੇ ਬੰਦੇ ਫੜੇ ਗਏ ਆ ਟੋਟਲ ਕਿੰਨੇ ਔਰਤਾਂ ਇਹਦੇ ਵਿੱਚ ਜਿਹੜੇ 12 ਬੰਦੇ ਫੜੇ ਗਏ ਨੇ ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ ਸਰੇ ਇਹਦੇ ਇਸ ਤਰ੍ਹਾਂ ਜਿਹੜਾ ਹੌਕਾ ਮਨ ਸਬਸਕ੍ਰਾਈਬ ਕੀ ਲਾਉਂ ਲਾਇਆ ਜਾ ਰਿਹਾ ਹੈ ਅਜੇ ਜੇ ਇਹ ਗੱਲ ਜੇ ਸਾਹਮਣੇ ਨਹੀਂ ਪੂਰੀ ਆਈ ਸਾਹਮਣੇ ਉਹਨਾਂ ਤੇ ਜਿਹੜੀ ਹੋਊਗੀ ਉਹ ਵੀ ਜੋ ਦੇਖ ਜੂਗੀ ਪਰ ਇਹ ਕਿਸ ਤਰ੍ਹਾਂ ਜਿਆਦਾਤਰ ਜਿਹੜੀ ਇਹਨਾਂ ਦੀ ਗੱਲ ਹੈ ਇੱਕ ਲੁੱਟਖੋਹਾਂ ਮੋਟਰਸਾਈਕਲ ਖੋ ਲੈਣਾ ਜਾ ਕੇ ਉਸ ਤੋਂ ਪਰਸ ਖੋਲ ਲੈਣਾ ਇਸ ਤਰ੍ਹਾਂ ਦਾ ਗੈਂਗ ਹੈ ਸਾਡੇ ਨਾਲ ਹੋਰ ਵੀ ਸਾਥੀ ਨਾਲ ਜਵਾਂਗੇ ਹਾਂ ਇਹਨਾਂ ਦੇ ਸਾਡੇ ਕੋਲ ਪੰਜ ਸਾਥੀ ਜਿਹੜੇ ਹੈ ਜਿਹਨਾਂ ਚ ਤਿੰਨ ਔਰਤ ਦੋ ਆਦਮੀ ਹੈ ਉਹ ਮੌਕੇ ਤੋਂ ਉੱਥੋਂ ਭੱਜ ਗਏ ਇਹ ਕਾਫੀ ਲੰਮਾ ਚੌੜਾ ਜਿਹਾ ਗੈਂਗ ਸੀ ਇਹ ਔਰ ਇਹ ਸ਼ਹਿਰ ਇਹ ਕੁਝ ਥੋੜੇ ਜਿਹਾ ਨਸ਼ਾ ਲੈਣ ਦੇ ਵੀ ਆਦੀ ਨੇ ਨਸ਼ੇ ਦੀ ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਔਰਤਾਂ ਮੰਦੋ ਗਗਲਾਇਆ ਕਿੰਦੇ ਅਸੀਂ ਬਹੁਲੇ ਬਹੁਲੇ ਲੋਕਾਂ ਨੂੰ ਹਾਂਜੀ ਹਾਂਜੀ ਇਹ ਲੋਕਾਂ ਨੂੰ ਹਾਂਜੀ ਹਾਂਜੀ ਕਿੰਨੇ ਲੋਕਾਂ ਦੇ ਖਿਲਾਫ ਨਾਮ ਤੋਂ ਜਿਹੜਾ ਮਾਮਲਾ ਇਸ ਤਰ੍ਹਾਂ ਲੋਕਾਂ ਦੇ ਖਿਲਾਫ ਮੁਕਾਦਮਾ ਦਰਜ ਹੈ ਸਰ ਦਿਵਾ ਦੇ ਗ੍ਰੋ ਫੜਿਆ ਕੀ ਆਪਦਾ ਮਾਮਲਾ ਇਹ ਜਿਹੜਾ ਗ੍ਰੋ ਹੈ ਇਹ ਕਾਫੀ ਲੰਮੇ ਸਮੇਂ ਤੋਂ ਫਰੋਹੀਪਰ ਸ਼ਹਿਰ ਦੇ ਵਿੱਚ ਵਕਫ ਵਕ ਥਾਵਾਂ ਤੇ ਇਹੇ ਵਾਰਦਾਤਾ ਕਰਦੇ ਸੀ ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ 'ਤੇ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਈ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ ਉਹਨਾਂ ਕੋਲ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਮੋਟਰਸਾਈਕਲ ਵਗੈਰਾ ਇਹ ਖੋਲ ਲੈਂਦੇ ਸੀ ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਇੰਤਰ ਰਹਿੰਦਾ ਸੀ ਸਾਡੇ ਸ਼ਹਿਰ ਜਿਹੜੀ ਸਬਜ਼ ਮੰਡੀ ਹੈ ਉੱਤੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਆਂ ਇਕੱਠੀਆਂ ਹੋ ਕੇ ਤੇ ਬੰਦੇ ਲੜ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ ਨਾਲੇ ਉਹਨਾਂ ਦੇ ਹਥਿਆਰਾਂ ਦੇ वार ਕਰਦੇ ਸੀ ਤੇ ਇੰਨੇ ਬੰਦੇ ਫੜੇ ਗਏ ਆ ਟੋਟਲ ਕਿੰਨੀਆਂ ਔਰਤਾਂ ਇਹਦੇ ਵਿੱਚ ਜਿਹੜੇ 12 ਬਾਰ ਬਦੇ ਫੜੇ ਗਏ ਨੇ ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ ਸਰ ਇਹ ਵੀ ਦੱਸੋ ਜੀ ਕਿ ਇਹ ਹੌਕਾ ਮੌਨ ਸੈਕਸ ਰਾਊਂਡ ਲਾਇਆ ਜਾ ਰਿਹਾ ਹੈ ਅੱਜ ਜੇ ਇਹ ਗੱਲ ਹੈ ਜੇ ਸਾਹਮਣੇ ਨਹੀਂ ਪੂਰੀ ਆਈ ਸਾਮਣੇ ਹੋਂਤ ਜਿਹੜੀ ਹੋਊਗੀ ਉਹ ਵੀ ਜੋ ਦੇਖ ਜੂ। ਪਰ ਇਹ ਕਿਸ ਤਰ੍ਹਾਂ ਦਾ ਜਿਆਦਾਤਰ ਜਿਹੜੀ ਇਹਨਾਂ ਦੀ ਗੱਲ ਹੈ ਇੱਕ ਲੁੱਟਖੋਹਾਂ ਮੋਟਰਸਾਈਕਲ ਖੋਹ ਲੈਣਾ ਜਾਂ ਕੇ ਇਸ ਤੋਂ ਪਰਸ ਖੋਹ ਲੈਣਾ ਇਸ ਤਰ੍ਹਾਂ ਦਾ ਗੈਂਗ ਹੈ। ਸਾਡੇ ਮਤੇ ਨਾਲ ਹੋਰ ਵੀ ਸਾਥੀ ਨਾਲ ਜਵਾਂਗੇ। ਹਾਂ ਇਹਨਾਂ ਦੇ ਸਾਡੇ ਕੋਲ ਪੰਜ ਸਾਥੀ ਜਿਹੜੇ ਹੈ ਜਿਹਨਾਂ ਚ ਤਿੰਨ ਔਰਤਾਂ ਦੋ ਆਦਮੀ ਹੈ ਉਹ ਮੌਕੇ ਤੋਂ ਉੱਥੋਂ ਭੱਜ ਗਏ। ਇਹ ਕਾਫੀ ਲੰਮਾ ਚੌੜਾ ਜਿਹਦਾ ਇੱਕ ਗੈਂਗ ਸੀ ਇਹ ਔਰ ਇਹ ਸ਼ਹਿਰ ਇੱਕੋਸ਼ੇ ਥੋੜੇ ਜਿਹਾ ਨਸ਼ਾ ਲੈਣ ਦੇ ਵੀ ਆਦੀ ਨੇ। ਨਸ਼ੇ ਦੀ ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਔਰਤਾਂ ਮੰਦੋਗ ਗਲਾਇਆ ਜਾਂਦਾ ਸੀ ਬਹੁਲੇ ਬਹੁਲੇ ਲੋਕਾਂ ਨੂੰ ਹਾਂਜੀ ਹਾਂਜੀ ਇਹ ਲੋਕਾਂ ਦੇ ਹਾਂਜੀ ਹਾਂਜੀ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ ਮੁਕਾਦਮਾ ਦਰਜ ਹੈ